ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਕਿਸੇ ਨੇ ਪੁੱਛਿਆ ਕਿਸੇ ਨੂੰ ਕਿ ਕਰਮ ਵੱਡਾ ਜਾਂ ਕਿਸਮਤ, ਕਰਮ ਵੱਡਾ ਜਾਂ ਕਿਸਮਤ, ਮਤਲਬ ਭਾਗਿਆ ਹੈ ਜਿਹਨੂੰ ਆਪਾਂ ਕਿਸਮਤ ਕਹਿੰਦੇ ਆ। ਤਾਂ ਕੀ ਹੋਇਆ, ਕਿਸਮਤ ਜੋ ਹੈ ਤੁਹਾਨੂੰ, ਜਿਸ ਘਰ 'ਚ ਅਸੀਂ ਜਨਮ ਲਿਆ, ਇਹ ਸਾਡੀ ਕਿਸਮਤ ਸੀ ਉਸ ਘਰ 'ਚ ਜਾਣਾ। ਕਰਮ ਕੀ ਹੈ? ਜੋ ਅਸੀਂ ਕਰ ਰਹੇ ਹਾਂ, ਜਿਸ ਮੁਤਾਬਕ ਸਾਨੂੰ ਰਿਜ਼ਲਟ ਮਿਲ ਰਿਹਾ ਹੈ। ਇੱਕ ਬੂਟਾ ਲੱਗਿਆ, ਇੱਕ ਬੂਟਾ ਲਾਇਆ ਸੀ, ਉਹਨੂੰ ਫਲ ਪਾਉਣਾ, ਖਾਦ ਦੇਣਾ, ਐਨਰਜੀ ਦੇਣਾ, ਇਹ ਕੁਦਰਤ ਦਾ ਕੰਮ ਹੈ। ਪਰ ਉਹ ਬੂਟੇ ਨੇ ਕਿਸ ਤਰ੍ਹਾਂ ਵਧਣਾ ਫੁੱਲਣਾ ਹੈ ਤੇ ਉਹ ਕਿਸ ਨੂੰ ਕਿਸ ਤਰ੍ਹਾਂ ਦੀ ਛਾਂ ਦੇਣੀ ਹੈ, ਇਹ ਉਹਦਾ ਕਰਮ ਹੈ। ਹੁਣ ਕੀ ਹੋਇਆ, ਕਰਮ ਜ਼ਿਆਦਾ ਪਾਵਰਫੁੱਲ ਹੈ ਕਿਸਮਤ ਨਾਲੋਂ। ਕਿਸਮਤ ਤੁਹਾਡੇ ਸਾਹਮਣੇ ਕਈ ਵਾਰੀ ਹੀਰਾ ਵੀ ਰੱਖ ਦੇਵੇ, ਜੇ ਕਰਮ ਅੱਛਾ ਨਹੀਂ ਕੀਤਾ ਤਾਂ ਹੀਰੇ ਤੇ ਵੀ ਮਿੱਟੀ ਪੈ ਜਾਣੀ ਹੈ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਇਹ ਹੀਰਾ ਹੀਰਾ ਹੈ, ਤੁਹਾਨੂੰ ਉਹ ਕੰਚ ਲੱਗਣਾ। ਕਿਉਂ? ਕਿਉਂਕਿ ਜਦੋਂ ਉਹਨੇ ਕਰਮ ਪ੍ਰਧਾਨ ਹੋਣਾ ਹੈ ਨਾ, ਤਾਂ ਉਹਨੇ ਤੁਹਾਡੇ ਅੱਖਾਂ ਦੇ ਸਾਹਮਣੇ ਪਰਦਾ ਪਾ ਹੀ ਦੇਣਾ। ਕਹਿੰਦੇ ਸ਼ਿਵਜੀ ਪਾਰਵਤੀ, ਇੱਕ ਗੱਲ ਸੁਣੀ ਸੀ, ਕਹਿੰਦੇ ਸ਼ਿਵਜੀ ਪਾਰਵਤੀ ਕਿਤੇ ਜਾ ਰਹੇ ਸੀ ਅਸਮਾਨ 'ਚ। ਬਣਾਈਆਂ ਨੇ ਜੀ ਐਗਜ਼ਾਮਪਲਾਂ, ਸੁਣੀਆਂ ਨੇ ਤੇ ਆਪਾਂ ਉਹ ਐਗਜ਼ਾਮਪਲਾਂ ਜਿਹੜੀਆਂ ਨੇ ਦੇ ਦਿੰਦੇ ਆ ਇੱਕ ਦੂਜੇ ਨੂੰ ਕਿੱਦਾਂ ਸਮਝਾਉਣ ਲਈ। ਤਾਂ ਕੀ ਉੱਤੇ ਜਾ ਰਹੇ ਸੀ ਤੇ ਰਸਤੇ 'ਚ ਕੋਈ ਅੱਖਾਂ ਦੇ ਕੋਈ ਗਰੀਬ ਜਾ ਰਿਹਾ, ਬਹੁਤ ਪੈਦਲ ਜਾ ਰਹੇ ਆ, ਤੁਰੇ ਜਾ ਰਹੇ ਆ ਤੇ ਖਾਣਾ ਵੀ ਨਹੀਂ ਮਿਲਿਆ, ਇੰਨੀ ਗਰੀਬੀ ਤੇ ਪਰੇਸ਼ਾਨ ਕਾਹਦੇ ਲਈ? ਅਹੇ ਜੀ ਕੁਛ ਵੀ ਨਹੀਂ ਆ ਕੋਲ। ਸੋਚੀ ਜਾਂਦੇ ਆ ਕਿ ਰਾਸ਼ਨ ਖਤਮ ਹੋ ਗਿਆ ਏ, ਖਾਣ ਨੂੰ ਕੁਛ ਹੈ ਨਹੀਂ ਹੈ ਤੇ ਕੀ ਕਰਾਂਗੇ, ਸ਼ਹਿਰ 'ਚ ਜਾ ਕੇ ਕਿਹਦੇ ਕੋਲ ਮੰਗਾਂਗੇ ਤੇ ਕਿਹਨੂੰ ਦੇਵਾਂਗੇ? ਤੇ ਉਹ ਦੂਜਾ ਕਹਿੰਦਾ, ਭਾਗਵਾਨੇ ਤੁਰੀ ਚੱਲ, ਕੀ ਕਰ ਸਕਦੇ ਆ ਹੁਣ, ਗਰੀਬੀ ਇੰਨੀ ਹੈ, ਕੁਛ ਕਰਮ ਵੀ ਨਹੀਂ ਮਿਲਿਆ, ਕੋਈ ਕੰਮ ਵੀ ਨਹੀਂ ਮਿਲਿਆ, ਅੱਜ ਤੇ ਜੰਗਲ 'ਚ ਲੱਕੜਾਂ ਵੀ ਨਹੀਂ ਮਿਲੀਆਂ ਤੇ ਕਿੱਥੇ ਵੇਚਾਂਗੇ? ਤਾਂ ਸ਼ਿਵਜੀ ਪਾਰਵਤੀ ਤੇ ਪਾਰਵਤੀ ਕਹਿੰਦੀ ਸ਼ਿਵਜੀ ਨੂੰ ਵੀ ਦੱਸ, ਵਿਚਾਰੇ ਗਰੀਬ ਹਨਾ, ਤੇ ਤੁਸੀਂ ਕੁਛ ਇਹਨਾਂ ਲਈ ਕਰੋ। ਸ਼ਿਵਜੀ ਕਹਿੰਦੇ ਵੀ ਕਰਮ ਨੇ ਜੀ, ਆਪਣੇ ਆਪਣੇ ਕਰਮ ਨੇ, ਭਾਗਿਆ ਹੈ, ਕਿਸਮਤ ਹੈ, ਕਰਮ ਨੇ, ਆਪਾਂ ਕੀ ਕਰ ਸਕਦੇ ਹਾਂ? ਉਹ ਕਹਿੰਦੀ ਨਹੀਂ ਨਹੀਂ, ਆਪਾਂ ਨੂੰ ਕਰਨਾ ਚਾਹੀਦਾ, ਤੁਸੀਂ ਕਰ ਸਕਦੇ ਹੋ, ਤੁਸੀਂ ਵਿਧਾਤਾ ਹੋ, ਤੁਹਾਡੇ ਕੋਲ ਇੰਨੀ ਸ਼ਕਤੀ ਹੈ, ਤੁਸੀਂ ਇਹ ਚੀਜ਼ ਕਰ ਸਕਦੇ ਹੋ ਤਾਂ ਕਰੋ। ਤਾਂ ਕੀ ਕੀਤਾ, ਸ਼ਿਵ ਜੀ ਕਹਿੰਦੇ ਚੰਗਾ ਫਿਰ ਵੇਖ ਲੈਂਦੇ ਹਾਂ। ਉਹਨਾਂ ਨੇ ਕੀ ਕੀਤਾ, ਚਾਰ ਪੰਜ ਕੀਮਤੀ ਚੀਜ਼ਾਂ ਸੋਨੇ ਦੀਆਂ, ਹੀਰੇ ਦੇ ਜਵਾਹਰਾਤ ਜੀ, ਇੱਕ ਭਰ ਕੇ ਨਾ ਥੈਲੀ ਉਹ ਸਿੱਟਤੀ ਜਿਹੜੇ ਰਸਤੇ 'ਚ ਉਹਨਾਂ ਨੇ ਲੰਘਣਾ ਸੀ। ਤਾਂ ਤੁਰੇ ਜਾਂਦੇ ਆ ਤੇ ਅਚਾਨਕ ਹੀ ਉਹਦੀ ਜਨਾਨੀ ਕਹਿੰਦੀ ਆਪਣੇ ਘਰ ਵਾਲੇ ਨੂੰ, ਟਾਈਮ ਹੀ ਨਹੀਂ ਪਾਸ ਹੁੰਦਾ, ਚਲੋ ਕੁਛ ਖੇਡ ਹੀ ਲੈਂਦੇ ਆ। ਉਹ ਕਹਿੰਦਾ ਕੀ ਖੇਡਣਾ? ਕਹਿੰਦੀ ਚੱਲ ਅੰਨਾ ਅੰਨਾ ਖੇਡਦੇ ਆ, ਤੂੰ ਮੈਨੂੰ ਫੜ ਕੇ ਖਿੱਚ ਤੇ ਮੈਂ ਤੈਨੂੰ ਫੜ ਕੇ ਖਿੱਚਾਂਗੀ। ਉਹਨੂੰ ਐ ਹੋ ਗਿਆ ਕਿ ਬੋਰ ਜੇ ਹੁੰਨੇ ਪਏ ਆ ਕਿ ਥੋੜ੍ਹੀ ਦੇਰ ਚੱਲ ਕਦਮ ਤੇ ਮੈਂ ਅੱਖਾਂ ਬੰਦ ਕਰਕੇ ਤੁਰੂੰਗੀ, ਇੱਕ ਤਾਂ ਰਿਲੈਕਸ ਮਿਲ ਜੂਗੀ ਦਿਮਾਗ ਨੂੰ ਤੇ ਦੂਜਾ ਹੋ ਜੂਗਾ, ਖੇਡ ਖੇਡ 'ਚ ਪਤਾ ਚੱਲ ਜੂ। ਤਾਂ ਕੀ ਹੋਇਆ, ਉਹ ਕਹਿੰਦਾ ਕਿ ਨਹੀਂ, ਦੋਨੋਂ ਹੀ ਅੱਖਾਂ ਬੰਦ ਕਰਕੇ ਤੁਰਦੇ ਆ। ਉਹ ਬੰਦਾ ਕਹਿੰਦਾ ਕਿ ਥੋੜ੍ਹੀ ਦੇਰ ਅੱਖਾਂ ਬੰਦ ਕਰਕੇ ਤੁਰਦੇ ਆ, ਦੇਖਦੇ ਆ ਕਿ ਠੋਕਰ ਕਿਹਨੂੰ ਲੱਗਦੀ ਆ।
ਵੀ ਕੌਣ ਅੱਖਾਂ ਬੰਦ ਕਰਕੇ ਤੁਰ ਸਕਦਾ ਸਹੀ ਤਰੀਕੇ ਨਾਲ? ਉਹ ਕਹਿੰਦੀ, ਚੱਲ ਇਦਾਂ ਕਰ ਲੈਂਦੇ। ਤਾਂ ਕੀ ਹੋਇਆ, ਦੋਨਾਂ ਦੇ ਜਾਣਿਆਂ ਦੇ ਤੁਰੇ ਜਾਂਦੇ ਸੀ ਤੇ ਜਦੋਂ ਉਹਨੇ ਥੈਲੀ ਸੁੱਟੀ ਤਾਂ ਉਹਨਾਂ ਦੋਨਾਂ ਨੇ ਅੱਖਾਂ ਬੰਦ ਕਰ ਲਈਆਂ ਕਿ ਚਲੋ ਹੁਣ ਹੀ ਸ਼ੁਰੂ ਕਰਦੇ ਹਾਂ, ਅੱਖਾਂ ਬੰਦ ਕਰਕੇ ਤੁਰਨ ਦੀ ਪ੍ਰੈਕਟਿਸ ਕਰਦੇ ਹਾਂ ਤਾਂ ਕਿ ਅੰਨ੍ਹੇ ਬਣ ਕੇ ਅੱਗੇ ਜਾ ਕੇ ਆਪਾਂ ਕੁਛ ਆਪਾਂ ਨੂੰ ਮਿਲ ਸਕੇ। ਉਹ ਕਹਿੰਦਾ, ਜੇ ਦੋਨੋਂ ਪ੍ਰੈਕਟਿਸ ਕਰਾਂਗੇ, ਰਸਤਾ ਵੀ ਸਾਫ਼ ਹੋ ਜੂ ਤੇ ਨਾਲੇ ਆਪਾਂ ਨੂੰ ਅੱਗੇ ਵੀ ਕੁਛ ਮਿਲ ਵੀ ਜਾਊ, ਸ਼ਾਇਦ ਕੋਈ ਆਪਣੇ ਤੇ ਤਰਸ ਖਾ ਕੇ ਸਾਨੂੰ ਕੰਮ ਦੇ ਦੇਵੇ, ਕੋਈ ਚੀਜ਼ ਦੇ ਦੇਵੇ। ਤਾਂ ਕਰਮ ਕੀ ਹੋ ਗਿਆ ਖਰਾਬ ਤੇ ਚੀਜ਼ ਕੀ ਹੋ ਗਈ ਪਰਦੇ 'ਚ। ਦਿੱਤੀ ਦਾਤ ਵੀ ਉਦੋਂ ਮਿਲਦੀ ਹੈ ਜਦੋਂ ਕਰਮ ਸਹੀ ਹੁੰਦਾ ਏ। ਅੱਛੇ ਇਨਸਾਨ ਤੁਹਾਨੂੰ ਉਦੋਂ ਮਿਲਦੇ ਆ ਜਦੋਂ ਕਰਮ ਸਹੀ ਹੁੰਦਾ ਏ। ਦੁਨੀਆਦਾਰੀ 'ਚ ਧੋਖੇ ਜਿਹੜੇ ਹੁੰਦੇ ਆ, ਉਹਨਾਂ ਦਾ ਕਰਮ ਨਹੀਂ, ਜਿਹੜੇ ਕਰਦੇ ਆ ਉਹਨਾਂ ਦਾ ਕਰਮ ਹੈ, ਜਿਨ੍ਹਾਂ ਦੇ ਨਾਲ ਹੁੰਦਾ ਏ। ਕਿਤੇ ਨਾ ਕਿਤੇ ਅਸੀਂ ਉਹੀ ਆਪਣੇ ਕਰਮ ਖਰਾਬ ਕਰ ਲੈਂਦੇ ਆ ਤੇ ਦੂਸਰਾ ਤੇ ਕੋਈ ਹੀਲਾ ਵਸੀਲਾ ਹੀ ਬਣਦਾ ਉਹ ਚੀਜ਼ ਦਾ ਨੁਕਸਾਨ ਕਰਨ ਲਈ। ਇਹ 101% ਸੱਚਾਈ ਆ। ਬੜੇ ਲੋਕ ਆਉਂਦੇ ਆ ਕਈ ਵਾਰੀ, ਸਾਡੇ ਨਾਲ ਐ ਹੋ ਗਿਆ। ਮੇਰੇ ਕੋਲ ਤੇ ਵੈਸੇ ਬਹੁਤੇ ਇਹੋ ਜਿਹੇ ਆਉਂਦੇ ਆ ਜਿਹੜੇ ਕਹਿੰਦੇ ਆ, ਲਾਸਟ ਟਾਈਮ ਆਏ ਆ, ਬੜਾ ਭਰੋਸਾ ਕਰਕੇ ਦੇਖ ਲਿਆ, ਕੱਖ ਨਹੀਂ ਬਣਿਆ। ਤੇ ਮੈਨੂੰ ਇਦਾਂ ਲੱਗਦਾ ਹੁੰਦਾ, ਸੱਚ ਜਾਣਿਓ, ਸੱਚੀ ਗੱਲ ਕਹਿ ਰਹੀ ਹਾਂ ਮੈਂ ਦਿਲ ਤੋਂ, ਮੈਨੂੰ ਇਦਾਂ ਲੱਗਦਾ ਹੁੰਦਾ ਕਿ ਕੁਦਰਤ ਨੇ ਮੈਨੂੰ ਇਹ ਚੀਜ਼ ਇਸੇ ਕਰਕੇ ਦਿੱਤੀ ਆ, ਇਸੇ ਕਰਕੇ ਦਿੱਤੀ ਆ, ਸਿਖਾਈ ਆ ਜਾਂ ਇਸ ਰਸਤੇ 'ਚ ਪਾਇਆ ਏ ਕਿ ਵਿਸ਼ਵਾਸ ਨਾ ਉੱਠ ਜੇ ਦੁਨੀਆ 'ਚ ਕਿਸੇ ਨੂੰ। ਪਤਾ ਨਹੀਂ ਕਿਉਂ ਇਦਾਂ ਲੱਗਦਾ ਹੈ। ਕਈ ਵਾਰੀ ਲੱਗ ਜਾਂਦਾ ਹੈ ਕਿ ਹੋ ਸਕਦਾ ਹੈ ਜਿਹੜੇ ਟੁੱਟ ਚੁੱਕੇ ਆ, ਉਹ ਕੁਦਰਤ ਭੇਜਦੀ ਆ ਕਿ ਲਓ, ਲਾਸਟ ਟਾਈਮ ਤੇ ਇੱਥੇ ਜਾ ਕੇ ਦੇਖੋ। ਤੇ ਸੱਚ ਜਾਣਿਓ, ਨੁਕਸਾਨ ਨਹੀਂ ਹੁੰਦਾ। ਮੈਂ ਇਹੀ ਗੱਲ ਕਹਿੰਦੀ ਆ ਹਮੇਸ਼ਾ, ਨੁਕਸਾਨ ਨਹੀਂ ਹੁੰਦਾ। ਇਸੇ ਕਰਕੇ ਨੁਕਸਾਨ ਕਿਉਂ ਨਹੀਂ ਹੁੰਦਾ? ਕਿਉਂਕਿ ਤੁਹਾਡੇ ਕਰਮ ਨੇ ਅੱਗੇ ਆਉਣਾ ਹੈ। ਤੁਹਾਡਾ ਨੁਕਸਾਨ ਇਸ ਕਰਕੇ ਹੋਇਆ ਕਿਉਂਕਿ ਅਸੀਂ ਉਹੀ ਕਿਤੇ ਨਾ ਕਿਤੇ ਆਪਣੇ ਗ੍ਰਹਿਾਂ ਨੂੰ ਨਾ ਸਮਝ ਕੇ ਦੁਨੀਆਦਾਰੀ ਮੁਤਾਬਕ ਚੱਲ ਕੇ ਉਹ ਰਸਤਾ ਚੁਣਿਆ ਜੋ ਸਾਨੂੰ ਦੁਨੀਆ ਨੇ ਦਿਖਾਇਆ, ਉਹ ਰਸਤਾ ਨਹੀਂ ਚੁਣਿਆ ਜੋ ਸਾਨੂੰ ਕੁਦਰਤ ਨੇ ਸਿਖਾਇਆ। ਬੜੀ ਛੋਟੀ ਜਿਹੀ ਗੱਲ ਸੀ ਪਰ ਬੜੀ ਡੂੰਘੀ ਹੈ। ਸਮਝਦਾਰ ਹੋ ਤੁਸੀਂ, ਮੈਂ ਹਮੇਸ਼ਾ ਕਹਿੰਦੀ ਹਾਂ, ਬਹੁਤ ਸਮਝਦਾਰ ਹੋ ਤੁਸੀਂ, ਸਮਝ ਗਏ। ਤਾਂ ਹੁਣ ਆਪਾਂ ਕਰਦੇ ਹਾਂ ਅੱਜ ਦੀ ਗੱਲ, ਅੱਜ ਦੇ ਗ੍ਰਹਿਾਂ ਦੀ ਗੱਲ, ਠੀਕ ਆ? ਗ੍ਰਹਿਾਂ ਦੇ ਮੁਤਾਬਕ ਜੀ ਅੱਜ ਦੇ ਦਿਨ, ਅੱਜ ਮਤਲਬ ਕਿ 6 ਅਗਸਤ 2025 ਤੇ ਦਿਨ ਹੈ ਜੀ ਅੱਜ ਬੁੱਧਵਾਰ ਦਾ, ਹਨਾ? ਬੁੱਧਵਾਰ ਵਾਲੇ ਦਿਨ ਤਿਥੀ ਜੋ ਹੈ, ਦੁਆਦਸ਼ੀ ਤਿਥੀ ਹੈ। ਅੱਜ ਸ਼ਾਮ ਦੁਪਹਿਰ ਨੂੰ 2:09 ਤੱਕ ਦੁਆਦਸ਼ੀ ਤਿਥੀ ਦਾ ਪੱਖ ਰਹੇਗਾ। 6 ਤਰੀਕ ਨੂੰ ਮੂਲ ਨਕਸ਼ਤਰ ਗੰਡ ਮੂਲ 1:30 ਵਜੇ ਤੱਕ ਚੱਲਣਗੇ, 1:30 ਵਜੇ ਤੱਕ ਨਹੀਂ, 1 ਵਜੇ ਤੱਕ, 1:13, 1 ਵਜੇ ਤੱਕ ਚੱਲਣਗੇ ਤੇ ਅੱਜ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗੇਗੀ। ਪ੍ਰਦੋਸ਼ ਵਰਤ ਰਹੇਗਾ ਅੱਜ ਦੇ ਦਿਨ ਪੂਰਾ। ਧਨੂ ਰਾਸ਼ੀ ਵਿੱਚ ਚੰਦਰਮਾ ਗਏ ਤੇ ਬੁੱਧਵਾਰ ਵਾਲੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਬਣਿਆ ਰਾਹੂ ਕਾਲ ਦਾ। ਕੀ ਕਰਨਾ, ਨਹੀਂ ਕਰਨਾ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਧਨੂ ਰਾਸ਼ੀ 'ਚ ਚੰਦਰਮਾ ਤੇ ਗੁਰੂ ਸ਼ੁੱਕਰ ਦੀ ਦ੍ਰਿਸ਼ਟੀ ਪਈ ਚੰਦਰ ਤੇ। ਚੰਦਰ ਸਾਡੇ ਮਨ ਦਾ ਕਾਰਕ, ਸਾਡੇ ਦਿਮਾਗ ਦਾ, ਸਾਡੇ ਮਨ ਦਾ ਕਾਰਕ, ਮਨ ਦੀਆਂ ਸਥਿਤੀਆਂ ਦਾ ਕਾਰਕ, ਲਿਕੁਇਡ ਧਨ ਦਾ ਕਾਰਕ, ਇਹ ਆ ਚੰਦਰ।
ਹੁਣ ਲਗਨ ਦਾ ਮਾਲਕ ਤੁਹਾਡੇ ਜੋ ਹੈ, ਲਗਨ ਦਾ ਮਾਲਕ ਹੈ ਮੇਸ਼, ਮੇਸ਼ ਲਗਨ ਦਾ ਮਾਲਕ ਹੈ ਮੰਗਲ। ਮੰਗਲ ਬਿਰਾਜਮਾਨ ਹੈ ਛੇਵੇਂ ਖਾਨੇ ਵਿੱਚ। ਛੇਵਾਂ ਖਾਨਾ ਰੋਗ, ਬਿਮਾਰੀ, ਚਿੰਤਾ, ਜੋ ਤੁਹਾਨੂੰ ਥੋੜੀ ਜਿਹੀ ਦੇ ਰਿਹਾ ਸਕਿਨ ਪ੍ਰੋਬਲਮ। ਚੰਦਰ ਅੱਜ ਨੌਵੇਂ ਸਥਾਨ 'ਚ ਵਧੀਆ। ਧਾਰਮਿਕ ਸਥਾਨ ਦੀ ਯਾਤਰਾ ਕਰਨੀ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣਦਾ ਤਾਂ ਜ਼ਰੂਰ ਟੇਕ ਕੇ ਆਓ, ਅੱਛਾ ਰਹੇਗਾ, ਕੌਨਫੀਡੈਂਸ ਬਣਿਆ ਰਹੇਗਾ। ਘਰੇਲੂ ਚੀਜ਼ਾਂ ਜੋ ਵੀ ਨੇ, ਪਰਿਵਾਰਕ ਤੌਰ ਤੇ ਸ਼ਾਂਤਮਈ ਮਾਹੌਲ ਰਹੇਗਾ। ਕਾਲਾਪਨ ਤੇਜ਼ੀ ਤੋਂ ਦੁਪਹਿਰ ਤੱਕ ਵਧਣਾ, ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲ ਪੈਣਾ, ਵਧੀਆ ਹੋ ਜਾਏਗਾ, ਪੈਸੇ ਲਈ ਵਧੀਆ, ਠੀਕ ਹੈ। ਕਾਲਾ ਨੀਲਾ ਰੰਗ ਨਹੀਂ ਪਾਉਣਾ, ਬਰਾਊਨ ਜਿਹਾ ਕਲਰ ਲੱਕੀ। ਟੌਰਸ ਯਾਨੀ ਬ੍ਰਿਖ ਰਾਸ਼ੀ, ਚੰਦਰ ਅੱਜ 8ਵੇਂ ਸਥਾਨ 'ਚ ਹੈ। ਕੱਲ ਵੀ ਆਪਾਂ ਦੱਸਿਆ ਸੀ, 11 ਵਜੇ ਤੋਂ ਬਾਅਦ ਆਇਆ ਸੀ। ਇੱਕ ਤਾਂ ਯਾਤਰਾ ਦੌਰਾਨ ਆਪਣੀ ਸਿਹਤ ਦਾ ਧਿਆਨ ਰੱਖਣਾ, ਦੂਜਾ ਕੰਨਾਂ ਪਿੱਛੇ ਇਤਰ ਲਗਾਉਣਾ ਤੇ ਤੀਜਾ ਚਿੱਟੀਆਂ ਕਲੀਆਂ ਲੈ ਕੇ ਸ਼ਿਵਲਿੰਗ ਤੇ ਚੜਾ ਦੇਣੀਆਂ ਨੇ, ਦੋ ਤਿੰਨ ਉਪਾਅ ਕਰ ਦੋ, ਦਿਨ ਅੱਛਾ ਹੋ ਜਾਏਗਾ। ਸਿਹਤ ਥੋੜੀ ਜਿਹੀ ਢਿੱਲੀ ਰਹੇਗੀ, ਲੇਜ਼ੀਪਨ ਜਿਹਾ ਰਹੇਗਾ, ਮਨ ਥੋੜਾ ਜਿਹਾ ਉਦਾਸ ਵੀ ਰਹੇਗਾ। ਮਿਊਜ਼ਿਕ ਸੁਣ ਲਓ, ਠੀਕ ਹੋ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਸੌਰੀ, ਹਾਂਜੀ, ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਚੰਦਰ ਸੱਤਵੇਂ ਸਥਾਨ ਵਿੱਚ, ਧਨ, ਬਿਜ਼ਨਸ, ਵਪਾਰ, ਕੰਮਕਾਰ ਲਈ ਚੰਗਾ, ਪੈਸਾ ਆ ਜਾਏਗਾ। ਪ੍ਰੇਮ ਸੰਬੰਧਾਂ ਵਿੱਚ ਵੀ ਗੱਲ ਅੱਗੇ ਤੁਰ ਪਏਗੀ। ਕੋਈ ਉਲਝੇਵੇਂ ਵਧੇ ਸੀ, ਉਹ ਵੀ ਠੀਕ ਹੋ ਜਾਣਗੇ। ਨੁਕਸਾਨ ਵਾਲੀ ਕੋਈ ਗੱਲਬਾਤ ਹੈ ਨਹੀਂ ਹੈ, ਐਵੇਂ ਪਰੇਸ਼ਾਨ ਹੋਣਾ ਨਹੀਂ ਹੈ। ਕੱਚ ਦਾ ਗਲਾਸ ਵਰਤਣਾ ਨਹੀਂ ਹੈ, ਠੀਕ। ਸਵੇਰ ਤੋਂ ਹਲਦੀ ਮੱਥੇ ਤੇ ਲਾ ਲਓ। ਕੈਂਸਰ ਕਰਕ ਰਾਸ਼ੀ, ਸਿਤਾਰੇ ਥੋੜੇ ਪੁਰਾਣੇ ਰੋਗ ਦੇ ਜਾਗਣ ਦੇ ਡਰ ਵਾਲੇ ਚੱਲਦੇ ਪਏ। ਅਜੀਬ ਜਿਹਾ ਡਰ ਆਇਆ ਕਿ ਕਿਤੇ ਆ ਨਾ ਹੋ ਜੇ, ਕਿਤੇ ਆ ਨਾ ਹੋ ਜੇ। ਕੁਛ ਨਹੀਂ ਹੁੰਦਾ, ਟੈਨਸ਼ਨ ਤਾਂ ਬਿਲਕੁਲ ਵੀ ਨਹੀਂ ਕਰਨੀ। ਗੁੜ ਦਾ ਸੇਵਨ ਨਹੀਂ ਕਰਨਾ, ਪਰ ਗੁੜ ਗਾਂ ਨੂੰ ਖਿਲਾ ਸਕਦੇ ਹੋ। ਚੰਦਰ ਤੇ ਕੇਤੂ ਦਾ ਨਕਸ਼ਤਰ ਜੋ ਹੈ, ਤੁਸੀਂ ਕੁੱਤੇ ਨੂੰ ਰੋਟੀ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਅੱਜ ਪਾ ਦੇਣੀ ਹੈ। ਕਾਲਾ ਨੀਲਾ ਰੰਗ ਪਾਉਣਾ ਨਹੀਂ ਤੇ ਲਾਲ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ ਹੈ। ਲੀਓ ਸਿੰਘ ਰਾਸ਼ੀ, ਐਨਰਜੀ ਬਥੇਰੀ, ਕੰਮ ਅੱਛਾ, ਪਰ ਦੋ ਤਿੰਨ ਰਸਤੇ ਮਿਲਦੇ ਆ, ਸਮਝ ਨਹੀਂ ਲੱਗ ਰਹੀ ਕੀ ਕਰੀਏ ਤੇ ਕੀ ਨਾ ਕਰੀਏ, ਕਨਫਿਊਜ਼ ਹੋਏ ਤੁਸੀਂ ਥੋੜੇ ਜਿਹੇ। ਮਿਸ਼ਰੀ ਦਾ ਸੇਵਨ ਕਰੋ ਤੇ ਮਿਸ਼ਰੀ ਲੈ ਕੇ ਜਲ ਪ੍ਰਵਾਹ ਵੀ ਕਰ ਦਿਓ, ਮਿਠਾਸ ਵੀ ਹੋ ਜਾਏਗੀ ਤੇ ਕੰਮ ਵੀ ਸ਼ੁਰੂ ਸਹੀ ਹੋ ਜਾਣਗੇ, ਐਨਰਜੀ ਵੀ ਵਧੀਆ ਰਹੇਗੀ। ਔਰੇਂਜ ਕਲਰ ਤੁਹਾਡਾ ਲੱਕੀ ਰਹੇਗਾ। ਗਾਇਤਰੀ ਮੰਤਰ ਸੁਣਨਾ, ਸੂਰਜ ਦੇ ਦਰਸ਼ਨ ਕਰਨਾ, ਸੈਰ ਕਰਨਾ ਹਮੇਸ਼ਾ ਚੰਗਾ ਫਲ ਦਿੰਦਾ ਹੈ। ਵਰਗੋ ਕੰਨਿਆ ਰਾਸ਼ੀ, ਮੰਗਲ ਲਗਨ ਚ ਅਸ਼ਟਮੇਸ਼ ਹੈ, ਭੱਜ ਨੱਠ ਬਣੀ ਪਈ ਹੈ, ਥੋੜੀ ਥਕਾਵਟ ਵੀ ਹੋ ਰਹੀ ਹੈ। ਯਾਤਰਾ ਠੀਕ ਜਾਣੀ ਹੈ ਤੁਹਾਡੀ, ਮਾਂ ਦੀ ਸਿਹਤ ਠੀਕ ਹੁੰਦੀ ਜਾਏਗੀ। ਘਰ 'ਚ ਇਲੈਕਟ੍ਰੋਨਿਕ ਸਮਾਨ ਖਰਾਬ ਹੈ, ਤੁਹਾਨੂੰ ਜ਼ਰੂਰ ਘਰੋਂ ਕੱਢ ਦੇਣਾ। ਚੱਲਦੇ ਪਾਣੀ ਤੋਂ ਲੰਘ ਰਹੇ ਹੋ ਤਾਂ ਚੌਲ ਜਲ ਪ੍ਰਵਾਹ ਕਰ ਦਿਓ। ਲਿਬਰਾ ਤੁਲਾ ਰਾਸ਼ੀ, ਅਣਚਾਹੇ ਮਨ ਨਾਲ ਕੋਈ ਯਾਤਰਾ ਨਾ ਕਰੋ, ਕੋਈ ਜ਼ਰੂਰੀ ਨਾ, ਜਿੱਥੇ ਨਹੀਂ ਜ਼ਰੂਰੀ ਹੈਗਾ ਉੱਥੇ ਨਾ ਜਾਓ। ਉਹ ਕਹਿੰਦੇ ਹੁੰਦੇ ਆ ਨਾ ਕਿ ਜੇ ਮਨ ਨਹੀਂ ਕਰਦਾ ਤੇ ਉਹ ਚੀਜ਼ ਕਰਨੀ ਨਹੀਂ ਚਾਹੀਦੀ। ਦੋ ਤਿੰਨ ਵਾਰੀ ਟੋਕੀ ਜਾਵੇ ਤਾਂ ਸਮਝੋ ਕੁਦਰਤ ਹੀ ਨਹੀਂ ਚਾਹੁੰਦੀ, ਤੇ ਉਹ ਕੰਮ ਨੂੰ ਹੱਥ ਨਾ ਪਾਓ ਜਿਹਦੇ 'ਚ ਨਾ ਐਕਸਪਰਟ ਆ ਅਸੀਂ, ਨਾ ਸਾਡਾ ਮਨ ਹੈ ਤੇ ਨਾ ਅਸੀਂ ਕਰਨਾ ਚਾਹੁੰਦੇ। ਸ਼ੁੱਕਰ ਤੇ ਬ੍ਰਹਿਸਪਤ ਦੀ ਯੁਤੀ ਨੌਵੇਂ ਸਥਾਨ ਵਿੱਚ ਹੈ। ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣ ਲਈ ਸਿਤਾਰੇ ਚੰਗੇ ਆ। ਕੰਮਕਾਰ ਲੇਟ ਹੋ ਰਹੇ ਆ ਤਾਂ ਗਾਂ ਨੂੰ ਰੋਟੀ ਪਾ ਦੇਣੀ ਚਾਹੀਦੀ ਆ।
ਵੈਸੇ ਸ਼ੁੱਕਰ ਦਾ ਨਕਸ਼ਤਰ ਆ ਜਾਏਗਾ, ਦੁਪਹਿਰ ਤੋਂ ਬਾਅਦ ਅੱਛਾ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸਿਤਾਰੇ ਚੰਗੇ ਆ, ਚੰਦਰ ਦੂਸਰੇ ਸਥਾਨ ਵਿੱਚ ਹੈ, ਧਨ, ਬਿਜ਼ਨਸ, ਵਪਾਰ ਦੇ ਲਈ ਵਧੀਆ। ਅੱਜ ਦਾ ਦਿਨ ਅੱਛਾ ਜਾਏਗਾ ਔਰ ਕੰਮਕਾਰ ਦੀ ਸਥਿਤੀ ਵੀ ਅੱਛੀ ਰਹੇਗੀ। ਥੋੜੀ ਐਲੀਗੇਸ਼ਨ, ਤੋਹਮਤ ਤੋਂ ਬਚਣਾ ਹੈ, ਕਿਸੇ ਦੇ ਮਸਲੇ 'ਚ ਉਲਝਣਾ ਨਹੀਂ ਹੈ, ਦੁੱਧ ਮੱਥੇ ਤੇ ਲਾ ਲੈਣਾ। ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਦੋ ਦੁੱਧ ਦੇ ਪੈਕਟ ਲੈ ਜਾਓ, ਹੋਰ ਅੱਛਾ ਹੋ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਸਿਹਤ ਥੋੜੀ ਜਿਹੀ ਹੋਈ ਖਰਾਬ, ਸਿਹਤ ਦਾ ਧਿਆਨ ਰੱਖਣਾ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਘਰ ਤੋਂ ਨਿਕਲਦੇ ਸਮੇਂ ਚਾਂਦੀ ਆਪਣੇ ਕੋਲ ਰੱਖ ਲੈਣੀ ਹੈ ਤੇ ਮਾਂ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ। ਧਿਆਨ ਰੱਖਣਾ ਇਸ ਗੱਲ ਦਾ ਵੀ ਹੈ ਕਿ ਮਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਹੈ। ਤੁਹਾਡੀਆਂ ਕੀਤੀਆਂ ਗੱਲਾਂ, ਤੁਹਾਡੇ ਚੁੱਭੇ ਹੋਏ ਸ਼ਬਦ ਘਰ 'ਚ ਡਿਸਟਰਬੈਂਸ ਕਰ ਦੇਣਗੇ। ਕੈਪਰੀਕੌਨ ਮਕਰ ਰਾਸ਼ੀ, ਸਿਤਾਰੇ ਠੀਕ ਠਾਕ ਨੇ, ਖਰਚੇ ਦਿਖ ਰਿਹਾ ਤੇ ਪੈਸਾ ਦਿਖ ਨਹੀਂ ਰਿਹਾ। ਪਰੇਸ਼ਾਨੀ ਇਹ ਆ ਕਿ ਕੰਮ ਕੋਈ ਵੀ ਨਹੀਂ ਰੁਕ ਰਿਹਾ, ਪਰ ਪੈਸੇ ਦਾ ਲੈਣ ਦੇਣ ਆਈ ਚਲਾਈ ਚੱਲ ਰਹੀ ਹੈ ਲੱਖਾਂ 'ਚ, ਇੱਧਰ ਜਾਂਦੇ ਆ ਤੇ ਇੱਧਰ ਜਾਂਦੇ ਆ, ਇਦਾਂ ਦੀ ਸਥਿਤੀ। ਕਿਉਂਕਿ ਚੰਦਰ 12ਵੇਂ ਸਥਾਨ ਵਿੱਚ ਨਾ ਖਰਚੇ ਕਾਫੀ ਕਰਵਾਉਂਦਾ ਹੈ, ਕਲਪਾਹਟ ਵੀ ਦਿੰਦਾ ਹੈ। ਪਰ ਅਗਰ ਤੁਸੀਂ ਆਪਣੇ ਗ੍ਰਹਿਾਂ ਦੇ ਮੁਤਾਬਕ ਚੱਲਦੇ ਹੋ, ਮਤਲਬ ਗੁੱਸਾ ਘੱਟ ਕਰਦੇ ਹੋ, ਇਰੀਟੇਟ ਘੱਟ ਹੁੰਦੇ ਹੋ, ਨਮਕ ਦਾ ਸੇਵਨ ਘੱਟ ਕਰਦੇ ਹੋ, ਰਸੋਈ 'ਚ ਬੈਠ ਕੇ ਖਾਣਾ ਖਾ ਰਹੇ ਹੋ, ਤਾਂ ਸਮਝੋ ਚੰਦਰ 12 ਨੁਕਸਾਨ ਨਹੀਂ ਕਰਦਾ। ਪਤਾਸੇ ਦਾ ਸੇਵਨ ਕਰਨਾ ਤੁਹਾਡੇ ਲਈ ਸ਼ੁਭ ਰਹੇਗਾ। ਅਕਿਊਰਸ ਕੁੰਭ ਰਾਸ਼ੀ, ਮਾਤਾ ਦੀ ਸਿਹਤ ਥੋੜੀ ਜਿਹੀ ਖਰਾਬ, ਉਹਨਾਂ ਦੀ ਸਿਹਤ ਨੂੰ ਲੈ ਕੇ ਥੋੜੀ ਜਿਹੀ ਚਿੰਤਾ, ਥੋੜੀ ਨੱਕ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ ਜਾਂ ਮਸਲਸ ਪ੍ਰੋਬਲਮ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਪਰੇਸ਼ਾਨ ਕਰ ਸਕਦੀ ਹੈ। ਤਾਂ ਉਹਦੇ ਲਈ ਰਾਹੂ ਨੂੰ ਸ਼ਾਂਤ ਕਰਨਾ ਹੈ ਜੀ। ਤੁਸੀਂ ਦਹੀਂ ਮਲ ਕੇ ਨਹਾਉਣਾ ਤੇ ਦਹੀਂ ਅੱਜ ਧਾਰਮਿਕ ਸਥਾਨ ਤੇ ਰੱਖ ਦੇਣਾ। ਬੁੱਧਵਾਰ ਦਾ ਦਿਨ ਆ, ਪੰਛੀਆਂ ਨੂੰ ਸਤਨਾਜਾ ਪਾਉਣ ਤੇ ਵੀ ਬੁੱਧ ਦੀ ਐਨਰਜੀ ਸ਼ੁਭ ਹੋ ਜਾਂਦੀ ਹੈ, ਜੋ ਤੁਹਾਡੇ ਛੇਵੇਂ ਖਾਨੇ 'ਚ ਚੱਲ ਰਿਹਾ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਸਿਤਾਰੇ ਦੇਖਿਆ ਜਾਵੇ ਤਾਂ ਮੀਨ ਰਾਸ਼ੀ ਦੇ ਲਈ ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ। ਪ੍ਰਾਪਰਟੀ ਸੇਲ ਪਰਚੇਜ ਲਈ ਸਿਤਾਰੇ ਚੰਗੇ ਆ, ਕੰਮਕਾਰ ਅੱਛਾ ਚੱਲੇਗਾ। ਘਰ 'ਚ ਵੀ ਧਾਰਮਿਕ ਫੰਕਸ਼ਨ ਜਾਂ ਕਿਸੇ ਤਰ੍ਹਾਂ ਦਾ ਫੰਕਸ਼ਨ, ਵਿਆਹ ਸ਼ਾਦੀ ਦੀ ਕੋਈ ਤਿਆਰੀ ਕਰਨ ਲਈ ਤੁਸੀਂ ਸ਼ੁਰੂਆਤ ਕਰਨੀ ਹੈ, ਉਹਦੇ ਲਈ ਵੀ ਸ਼ੁਭ ਸਿਤਾਰੇ ਚੱਲਦੇ ਪਏ ਆ। ਗ੍ਰਹਿਾਂ ਦੇ ਮੁਤਾਬਕ ਕੋਸ਼ਿਸ਼ ਇਹ ਕਰੋ ਕਿ ਰਸੋਈ 'ਚ ਬੈਠ ਕੇ ਖਾਣਾ ਖਾਓ। ਤੇ ਦੂਜੀ ਮੇਨ ਗੱਲ ਇਹ ਆ ਕਿ ਸ਼ਨੀ ਜੋ ਕਿ ਲਗਨ 'ਚ ਚੱਲ ਰਿਹਾ, ਕੰਸਟਰਕਸ਼ਨ ਦਾ, ਰੇਤਾ ਬਜਰੀ ਦਾ ਜਾਂ ਸ਼ਨੀ ਨਾਲ ਸੰਬੰਧਿਤ ਕੰਮ ਕਰਦੇ ਹੋ ਤਾਂ ਵਧੀਆ, ਕਿਸੇ ਮਜ਼ਦੂਰ ਨੂੰ ਖਾਣਾ ਜ਼ਰੂਰ ਖਿਲਾ ਦਿਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਲੌਜੀਕਲੀ ਦੱਸਿਆ ਕਿ ਗ੍ਰਹਿਾਂ ਨੂੰ ਹੋਰ ਜ਼ਿਆਦਾ ਕਿੱਦਾਂ ਅੱਛਾ ਕਰ ਸਕਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਬੱਚਿਆਂ ਦੀ ਪੜ੍ਹਾਈ ਬਾਰੇ। ਬੜੀ ਟੈਨਸ਼ਨ ਪਰੇਸ਼ਾਨੀ ਬੱਚਿਆਂ ਨੂੰ ਲੈ ਕੇ। ਬੱਚੇ ਥੋੜਾ ਪੜ੍ਹ ਰਹੇ ਹੁੰਦੇ ਆ, ਅਸਲ ਦੇ ਵਿੱਚ ਤੇ ਪੇਰੈਂਟਸ ਹੀ ਪੜ੍ਹ ਰਹੇ ਹੁੰਦੇ ਆ, ਉਹਨਾਂ ਨਾਲੋਂ ਜ਼ਿਆਦਾ ਪਰੇਸ਼ਾਨ। ਬੱਚਿਆਂ ਦੇ ਐਗਜ਼ਾਮ ਦੇ ਵਿੱਚ ਬੱਚੇ ਘੱਟ ਐਗਜ਼ਾਮ ਮੈਨੂੰ ਲੱਗਦਾ ਦਿੰਦੇ ਆ ਤੇ ਪੇਰੈਂਟਸ ਜ਼ਿਆਦਾ। ਬੱਚਿਆਂ ਦੇ ਐਗਜ਼ਾਮ ਹੋਣ ਚਾਹੇ ਬੱਚਿਆਂ ਦੀ ਪੜ੍ਹਾਈ ਹੋਵੇ, ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵੈਸਟ ਦਿਸ਼ਾ ਵਿੱਚ ਜਾਂ ਸਾਊਥ ਸਾਊਥ ਵੈਸਟ ਦਿਸ਼ਾ 'ਚ, ਜਿੱਥੇ ਤਿੰਨ ਦਿਸ਼ਾਵਾਂ ਮਿਲਦੀਆਂ ਨੇ, ਇੱਕ ਲਾਇਬ੍ਰੇਰੀ ਦੀ ਫੋਟੋ ਲਾ ਦਿਓ, ਜਿਹ 'ਚ ਕਿਤਾਬਾਂ ਹੀ ਪਈਆਂ ਤੇ ਬੱਚੇ ਦਾ ਧਿਆਨ ਕਿਤਾਬਾਂ ਵੱਲ ਜਾਵੇ ਕਿ ਪੜ੍ਹਨਾ ਹੈ। ਬਹੁਤੇ ਲੋਕਾਂ ਦੇ ਬੱਚੇ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ, ਬੱਚੇ ਨਹੀਂ ਪੜ੍ਹਦੇ, ਤਾਂ ਇੱਕ ਲਾਇਬ੍ਰੇਰੀ ਦੀ ਫੋਟੋ ਲਾਓ। ਤੇ ਦੂਜੀ ਗੱਲ, ਬੱਚੇ ਜਦੋਂ ਵੀ ਪੜ੍ਹਾਈ ਕਰਦੇ ਹੋਣ, ਆਪਾਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਦਾ ਮੂੰਹ ਪੂਰਬ ਦਿਸ਼ਾ ਵੱਲ ਰੱਖੋ ਤੇ ਬਾਰ-ਬਾਰ ਉਹਨਾਂ ਨੂੰ ਪੜ੍ਹਨ ਲਈ ਨਾ ਕਹੋ, "ਪੜ੍ਹ ਲੈ, ਤੂੰ ਪੜ੍ਹ ਲੈ, ਤੂੰ ਪੜ੍ਹ ਲੈ।" ਇਹ ਸਾਡਾ ਪੈਟ ਡਾਇਲੋਗ ਹੈ ਜੋ ਅਸੀਂ ਆਪਣੇ ਘਰ ਵਿੱਚ, ਸੱਚ ਜਾਣੋ, ਦਿਨ ਦੇ ਵਿੱਚ ਬੱਚਾ ਜਦੋਂ ਸਾਹਮਣੇ ਹੁੰਦਾ ਹੈ, 1000 ਵਾਰ ਬੋਲਦੇ ਨੇ, 100 ਵਾਰ ਤਾਂ ਕਿਤੇ ਗਿਆ ਹੀ ਨਹੀਂ, 50 ਵਾਰ ਤਾਂ ਤੁਸੀਂ ਭੁੱਲ ਹੀ ਜਾਓ, ਅਗਰ ਛੋਟਾ ਵੀ ਬੱਚਾ ਤਾਂ ਵੱਡਾ। ਸੌਣ ਤੋਂ ਪਹਿਲਾਂ, ਸਵੇਰੇ ਉੱਠ ਕੇ ਬਸ ਤੂੰ ਪੜ੍ਹ ਲੈ, ਤੂੰ ਪੜ੍ਹ ਲੈ, ਤੂੰ ਪੜ੍ਹ ਲੈ, ਤੂੰ ਪੜ੍ਹ ਲੈ। ਤਾਂ ਕੀ ਕਰਨਾ ਹੈ? ਸਿਰਫ ਤੇ ਬੱਚੇ ਨੂੰ ਇੰਨਾ ਕਹਿਣਾ ਹੈ, ਧਿਆਨ ਨਾਲ ਸੁਣੋ, ਤੂੰ ਸਮਝਦਾਰ ਹੈ, ਤੂੰ ਬਹੁਤ ਅੱਛਾ ਹੈ, ਤੇਰਾ ਦਿਮਾਗ ਬਹੁਤ ਅੱਛਾ ਹੈ, ਤੇਰੀ ਪੜ੍ਹਨ ਦੀ ਉਮਰ ਹੈ, ਤੈਨੂੰ ਪਤਾ ਤੂੰ ਕਿੰਨਾ ਪੜ੍ਹਨਾ ਹੈ। ਇਸ ਕਰਕੇ ਆਪਣੇ ਹਿਸਾਬ ਨਾਲ ਆਪਣਾ ਕੰਮ ਕਾਰ ਟਾਈਮ ਤੇ ਕਰਨਾ ਹੈ ਤਾਂ ਕਿ ਆਪਾਂ ਜੋ ਕੰਮ ਕਰ ਰਹੇ ਹਾਂ ਉਹ ਸਹੀ ਹੋਵੇ। ਅਸੀਂ ਘਰ ਦਾ ਕੰਮ ਕਰਦੇ ਹਾਂ, ਤੇਰੇ ਫਾਦਰ ਸਾਹਿਬ ਆਪਣਾ ਕੰਮ ਕਰਦੇ ਆ ਤੇ ਤੇਰਾ ਕੰਮ ਸਿਰਫ ਸਟੱਡੀ ਕਰਨਾ ਹੈ ਤੇ ਤੂੰ ਉਹ ਸਟੱਡੀ ਆਪਣੀ ਸਮੇਂ ਸਿਰ ਨਿਬੇੜ ਲੈਣੀ ਹੈ। ਸਮਾਂ ਕਿਹੜਾ ਤੇਰੇ ਲਈ ਬੈਸਟ ਹੈ, ਤੂੰ ਆਪ ਚੁਣ ਔਰ ਬੜੇ ਆਰਾਮ ਨਾਲ ਆਪਣੀ ਪੜ੍ਹਾਈ ਨੂੰ ਟਾਈਮ ਦੇ ਕੇ, ਇਹ ਨਹੀਂ ਆਪਾਂ ਕਹਿੰਦੇ ਕਿ ਕੀ ਕਰਨਾ, ਪਰ ਤੈਨੂੰ ਸਮਝ ਹੋਣੀ ਚਾਹੀਦੀ ਹੈ ਕਿ ਤੇਰਾ ਕੰਮ ਤੂੰ ਕਿਸ ਤਰ੍ਹਾਂ ਨਿਬੇੜਨਾ ਹੈ ਤੇ ਤੂੰ ਕਰ ਲੈਣਾ, ਕਿਉਂਕਿ ਤੂੰ ਸਮਝਦਾਰ ਹੈ, ਤੈਨੂੰ ਪਤਾ ਤੂੰ ਇਹ ਚੀਜ਼ ਕਰਨੀ। ਭਰੋਸਾ ਰੱਖੋ, ਵਿਸ਼ਵਾਸ ਰੱਖੋ, ਬੱਚੇ ਪੜ੍ਹਾਈ ਵੱਲ ਧਿਆਨ ਵੀ ਦੇਣਗੇ, ਪੜ੍ਹਨਗੇ ਵੀ ਅੱਛਾ। ਬੱਚਿਆਂ ਨੂੰ ਕਦੇ ਵੀ, ਕਦੇ ਵੀ ਸਾਊਥ ਦਿਸ਼ਾ 'ਚ, ਦੱਖਣ ਦਿਸ਼ਾ 'ਚ ਨਹੀਂ ਸਵਾਉਣਾ। ਠੀਕ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।